ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਅਸੀਂ ਚੱਲੇ ਸੀਗੇ ਜੀ ਗੁਰਦੁਆਰਾ ਹੰਸਾਲੀ ਸਾਹਿਬ ਮੱਥਾ ਟੇਕਣ, ਤੇ ਉਹ ਤੁਹਾਨੂੰ ਅਸੀਂ ਬਲੌਗ 'ਚ ਵੀ ਦਿਖਾਉਂਗੇ। ਤੇ ਪਹਿਲਾਂ ਤੁਹਾਨੂੰ ਸਾਰਿਆਂ ਨਾਲ ਮਿਲਾਉਂਗੇ ਜੀ ਅਸੀਂ ਨਾਲ ਦੀ ਨਾਲ। ਤੇ ਬਾਕੀ ਘਰ ਦਾ ਕੰਮ ਕੁੰਮ ਨਿਬੇੜ ਲਿਆ ਸੀਗਾ ਅਸੀਂ ਸਾਰਾ, ਝਾੜੂ ਪੋਚਾ ਕਰ ਲਿਆ, ਕੱਪੜੇ ਕੁੱਪੜੇ ਧੋ ਕੇ, ਤੇ ਹੁਣ ਅਸੀਂ ਸਾਡਾ ਕੰਮ ਨਿਬੜ ਗਿਆ ਜੀ। ਤੇ ਹੁਣ ਚੱਲੇ ਜੀ ਅਸੀਂ ਮੱਥਾ ਟੇਕਣ, ਕਿਉਂਕਿ ਅੱਜ ਸੀਗਾ ਜੀ ਸੰਡੇ, ਤੇ ਅਸੀਂ ਸੋਚਿਆ ਵੀ ਮੱਥਾ ਟੇਕ ਆਈਏ ਜੀ, ਕਿਉਂ ਨਾ ਗੁਰਦੁਆਰੇ ਸੰਡੇ ਨੂੰ ਜੀ ਜਾਣਾ ਵਧੀਆ ਹੁੰਦਾ, ਕਹਿੰਦੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਉਹ ਇੱਕ ਦਿਨ ਦੀ ਛੁੱਟੀ ਹੁੰਦੀ ਤੇ ਨਾਲ ਦੀ ਨਾਲ ਮੱਥਾ ਵੀ ਟੇਕ ਹੋ ਜਾਂਦਾ ਜੀ। ਤੇ ਪਹਿਲਾਂ ਤਾਂ ਮਿਲੋ ਜੀ ਸਾਡੀ ਹਰਸਿਮਰਨ ਨਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਅਸੀਂ ਮੱਥਾ ਟੇਕਣ।
ਹਾਂਜੀ, ਤੇ ਸਾਡੀ ਹਰਸਿਮਰਨ ਦੇ ਅਸੀਂ ਥੋੜ੍ਹੇ ਜਿਹੇ ਮੋਟੇ ਕੱਪੜੇ ਪਾਤੇ, ਕਿਉਂਕਿ ਇਹਦਾ ਅੱਜ ਅਸੀਂ ਸਿਰ ਪਿੰਡਾ ਨਲ੍ਹਾਇਆ ਸੀਗਾ ਤੇ ਮੈਂ ਕਿਹਾ ਮੋਟਰਸਾਈਕਲ ਤੇ ਜਾਣਾ, ਫਿਰ ਜ਼ੁਕਾਮ ਵਗੈਰਾ ਹੋ ਜਾਂਦਾ ਜੀ ਇਹਨੂੰ, ਤੇ ਫਿਰ ਅਸੀਂ ਤਾਂ ਇਹਦੇ ਮੋਟੇ ਕੱਪੜੇ ਪਾਏ ਸੀਗੇ ਥੋੜ੍ਹੇ ਜਿਹੇ। ਤੇ ਉਧਰ ਮਿਲੋ ਜੀ ਸੁੱਖ ਨਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆ ਚੱਲੇ ਜੀ ਹੰਸਾਲੀ ਸਾਹਿਬ ਮੱਥਾ ਟੇਕਣ ਜੀ। ਅੱਜ ਸੰਡੇ ਆ, ਛੁੱਟੀ ਸੀ ਜੀ। ਇੱਕ ਦਿਨ ਦੀ ਛੁੱਟੀ ਹੁੰਦੀ, ਚਲੋ ਮੈਂ ਘੁੰਮ ਫਿਰ ਆਈਏ ਜੀ। ਹਾਂ ਜੀ।
ਲੋ ਜੀ, ਮਿਲੋ ਜੀ ਡਿੰਪਲ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚੱਲੀਏ।
ਅੱਜ ਚੱਲੇ ਜੀ ਅਸੀਂ ਹੰਸਾਲੀ ਮੱਥਾ ਟੇਕਣ ਗੁਰਦੁਆਰੇ ਵਿੱਚ।
ਮੈਂ ਕਿਹਾ ਡਿੰਪਲ ਨੂੰ ਵੀ ਲਿਆਂਦਾ, ਸਾਨੂੰ ਖਾਸਾ ਦਿਨ ਹੋ ਗਏ ਅਸੀਂ ਗਏ ਨਹੀਂ ਸੀਗੇ ਜੀ ਕਿਤੇ ਘੁੰਮਣ ਫਿਰਨ, ਤੇ ਮੈਂ ਕਿਹਾ ਨਾਲੇ ਡਿੰਪਲ ਨੂੰ ਵੀ ਘੁਮਾ ਲਿਆਈਏ, ਨਾਲੇ ਮੱਥਾ ਵੀ ਟਿਕਾ ਲਿਆਉਂਗੇ ਜੀ। ਘਰਾਂ ਬੈਠੇ ਬੈਠੇ ਵੀ ਬੋਰ ਹੋ ਜਾਂਦੇ ਨਾ।
ਹਾਂਜੀ।
ਘੁੰਮ ਫਿਰ ਕੇ ਟਾਈਮ ਪਾਸ ਹੋ ਜਾਂਦਾ। ਤੇ ਆ ਤਾਂ ਸੁਖਵਿੰਦਰ ਨੂੰ ਛੁੱਟੀ ਨਹੀਂ ਹੁੰਦੀ, ਰੋਜ਼ ਇੱਕ ਡਿਊਟੀ ਜਾਂਦੇ, ਸੰਡੇ ਨੂੰ ਇੱਕ ਛੁੱਟੀ ਹੁੰਦੀ ਸੀ ਮੂੰਹ ਨੂੰ ਔਰ ਸੁਖਵਿੰਦਰ ਨੂੰ। ਮੈਂ ਕਹਿੰਦਾ ਘੁੰਮ ਆਈਏ ਅਸੀਂ। ਚੱਲੀਏ ਫਿਰ? ਚੱਲੀਏ? ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫਿਰ ਅੱਗੇ ਜਾ ਕੇ ਗੁਰਦੁਆਰਾ ਸਾਹਿਬ 'ਚ।
ਇੱਦਾਂ ਕੋਈ
ਤੇ ਲੋ ਜੀ, ਅਸੀਂ ਚੱਲੇ ਸੀਗੇ ਜੀ ਹੰਸਾਲੀ ਸਾਹਿਬ ਮੱਥਾ ਟੇਕਣ। ਤੇ ਵਿਊ ਚੈੱਕ ਕਰੋ ਜੀ ਤੁਸੀਂ ਖੇਤਾਂ ਦਾ, ਕਿੰਨਾ ਵਧੀਆ ਵਿਊ ਹੈ ਜੀ। ਕੋਈ ਕੋਈ ਸਰੋਂ ਫੁੱਲੀ ਵੀ ਜੀ। ਤੇ ਕਿੰਨਾ ਘੈਂਟ ਜਿਹਾ ਵਿਊ ਹੈ ਜੀ ਖੇਤਾਂ ਦਾ। ਨਾਲ ਦੀ ਨਾਲ ਅਸੀਂ ਖੇਤਾਂ ਦਾ ਵਿਊ ਵੀ ਚੈੱਕ ਕਰਵਾ ਦਈਏ। ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ 'ਚ ਵੀ ਕਿਹਦਾ ਕਿਹਦਾ ਜੀ ਕਰਦਾ ਵੀ ਯਾਨੀ ਬਾਹਰ ਦੇ ਖੇਤ ਵਗੈਰਾ ਦੇਖਣ ਨੂੰ ਵੀ ਤੇ ਖੇਤਾਂ ਦਾ ਵਿਊ ਚੈੱਕ ਕਰਨ ਨੂੰ ਜੀ। ਜਿਹੜੇ ਬਾਹਰ ਦੇ ਆ, ਯਾਨੀ ਮੇਰੇ ਦੀ ਸਾਰੇ ਭੈਣ ਭਰਾ, ਉਹਨਾਂ ਦਾ ਤਾਂ ਬਹੁਤ ਜੀ ਕਰਦਾ ਹੋਣਾ ਵੀ ਸਾਨੂੰ ਵੀ ਇਹੋ ਜਿਹਾ ਲੋਕੇਸ਼ਨ ਮਿਲੇ ਦੇਖਣ ਵਾਸਤੇ ਜੀ। ਤੇ ਹੁਣ ਤਾਂ ਲੱਗ ਗਿਆ ਜੀ, ਕਣਕਾਂ ਵੀ ਪੱਕਣ ਲੱਗ ਗਈਆਂ, ਬਸ ਰਹਿ ਗਏ ਮਹੀਨਾ 2 ਮਹੀਨੇ। ਵਿਸਾਖੀ ਤੱਕ ਤਾਂ ਵਾਢੀ ਪੈ ਜਾਂਦੀ ਨਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ। ਤੇ ਲੋ ਜੀ, ਅਸੀਂ ਪਹੁੰਚ ਗਏ ਸੀਗੇ ਜੀ ਹੰਸਾਲੀ ਸਾਹਿਬ ਤੇ ਅਸੀਂ ਮੋਟਰਸਾਈਕਲ ਉਰੀ ਖੜਾਤਾ, ਕਿਉਂਕਿ ਅੱਗੇ ਬਹੁਤ ਜ਼ਿਆਦਾ ਟ੍ਰੈਫਿਕ ਹੈ ਜੀ, ਹੈ ਨਾ। ਤੇ ਹੁਣ ਅਸੀਂ ਜਾਵਾਂਗੇ ਜੀ ਮੱਥਾ ਟੇਕਣ ਅੱਗੇ।
ਸੰਡੇ ਨੂੰ ਭੀੜ ਹੁੰਦੀ ਨਾ ਜ਼ਿਆਦਾ। ਤੇ ਲੋ ਜੀ, ਅਸੀਂ ਟੇਕ ਲਿਆ ਸੀਗਾ ਜੀ ਗੁਰਦੁਆਰਾ ਸਾਹਿਬ ਮੱਥਾ, ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਆਏ ਸੀਗੇ ਜੀ ਬਾਹਰ। ਤੇ ਹੁਣ ਲੱਗੀ ਜੀ ਸਿੰਮੂ ਖਿਡੌਣੇ ਲੈਣ, ਕਹਿੰਦੀ ਮੈਂ ਖਿਡੌਣਾ ਲੈਣਾ ਜੀ।
ਕਿਹੜਾ ਪਸੰਦ ਕਰਿਆ?
ਕਿਹੜਾ ਲੈਣਾ ਹੈ ਲਾਡੋ? ਕਿਆ ਗਲੇ?
ਉਹ ਅੱਗੇ ਤੇ ਦੇਖ ਲੈ, ਅੱਗੇ ਤੇ ਦੇਖ ਲੈ, ਅੱਗੇ ਤੇ ਦੇਖ ਲੈ।
ਗਲੇ ਮੰਗਦੀ, ਪੁੱਛੋ ਕਿੰਨੇ ਦੀ?
ਹਾਂ, ਲੈ ਮੈਂ ਤਾਂ ਸਹੀ ਭੈਣ
ਸਾਡਾ ਰੇਟ ਸਗੋਂ ਘੱਟ ਹੋਏਗਾ, ਤੁਹਾਨੂੰ ਦੱਸ ਦਈਏ, ਇੱਕੋ ਜਿਹੀ ਚੀਜ਼ ਹੈ ਸਾਰੀ। ਆਓ ਨਾ ਬੱਚੇ ਨੂੰ, ਬਾਬਾ ਜੀ ਦੇ ਆਏ ਪੰਚਮੀ ਅੱਜ।
ਕਿੰਨੇ ਦੀ ਆ? ਆ ਗਲੇ ਕਿੰਨੇ ਦੀ? 10 ਰੁਪਏ, 10 ਰੁਪਏ। ਪੁੱਛਿਆ ਨੂੰ ਗਲੇ ਕਿੰਨੇ ਦੀ? ਕੌਣ ਹੈ ਦੁਕਾਨ ਪਰ? ਪੈਸੇ ਦੇ ਦੇ।
ਦੇਣੇ ਆ।
ਤੇ ਲਓ ਜੀ, ਸਿੰਮੂ ਨੇ ਲਈ ਸੀਗੀ ਜੀ ਆ ਗਲੇ। ਤੇ ਬਾਕੀ ਉਰੇ ਦੇਖੋ ਜੀ ਹੋਰ ਕਿੰਨਾ ਸਮਾਨ ਮਿਲਦਾ ਹੈ ਜੀ। ਤੇ ਲਓ ਜੀ, ਸਿੰਮੂ ਨੇ ਤਾਂ ਲੈ ਲਿਆ ਜੀ ਸਮਾਨ ਤੇ ਚੜ੍ਹ ਗਿਆ ਆਪਣੇ ਪਾਪਾ ਦੀ ਗੋਦੀ ਵਿੱਚ।
ਅਗਲੀ ਬੀਬੀ ਅਗਲੀ ਕਹਿੰਦੀ।
ਲੈ ਲਿਆ ਸਿੰਮੂ ਸਮਾਨ, ਲੈ ਲਿਆ ਹੈ?
ਲੈ ਆਏ।
ਗਲੇ ਲਈ ਆ?
ਹਾਂ, ਲੈ ਲੈ।
ਕੜਾ ਲੈਣਾ ਨਹੀਂ ਪਰ ਲੈ ਲੈ, ਕੜਾ ਲੈ ਲੈ। ਅੱਜ ਦਿਖਾਵਾਂ, ਲੈ ਲੈ, ਦੇਖ, ਲੈ ਲੈ ਕੜਾ, ਦੇਖ ਲੈ ਕਿਹੜਾ ਬਣ। ਤੇ ਲਓ ਜੀ, ਡਿੰਪਲ ਕਹਿੰਦੀ ਮੈਂ ਲੈਣਾ ਜੀ ਕੜਾ, ਤੇ ਡਿੰਪਲ ਵਾਸਤੇ ਲੱਗੇ ਸੀ ਕੜਾ ਲੈਣ। ਹਾਂ, ਲੈ ਲੈ। ਆ ਲੈਣੀ ਜਿਹੜੀ ਮਣਕੇ ਵਾਲੇ, ਮਣਕੇ ਵੀ ਲੈ ਸਕਦੇ। ਤੇ ਲਓ ਜੀ, ਅਸੀਂ ਕੜੇ ਵਗੈਰਾ ਲੈ ਕੇ ਤੇ ਹੁਣ ਚੱਲੇ ਅਸੀਂ ਘਰ ਨੂੰ ਵਾਪਸ। ਮੱਥਾ ਵਗੈਰਾ ਟੇਕ ਲਿਆ ਸੀਗਾ ਜੀ। ਤੇ ਟ੍ਰੈਫਿਕ ਬਹੁਤ ਜ਼ਿਆਦਾ ਹੋਇਆ ਵਾ ਜੀ ਉਰੇ। ਸੁੱਖਰ ਸਿੰਮੂ ਤਾਂ ਅੱਗੇ ਅੱਗੇ ਭੱਜੇ ਵੇ, ਸਾਨੂੰ ਪਿੱਛੇ ਛੱਡ ਗਏ। ਅਸੀਂ ਆਏ ਸੀਗੇ ਜੀ ਹੰਸਾਲੀ ਸਾਹਿਬ ਮੱਥਾ ਟੇਕਣ, ਤੇ ਹੰਸਾਲੀ ਸਾਹਿਬ ਮੱਥਾ ਟੇਕ ਕੇ ਤੇ ਵਿੱਚ ਨੂੰ ਗੁਰਦੁਆਰਾ ਪੈਂਦਾ ਜੀ ਇੱਕ ਮਕਾਰਕਪੁਰ ਸਾਹਿਬ, ਤੇ ਅਸੀਂ ਆਏ ਸੀਗੇ ਜੀ ਗੁਰਦੁਆਰਾ ਮਕਾਰਕਪੁਰ ਸਾਹਿਬ ਮੱਥਾ ਟੇਕਣ। ਤੇ ਲਓ ਜੀ, ਅਸੀਂ ਪਹੁੰਚ ਗਏ ਜੀ ਤੇ ਹੁਣ ਜਾਉਂਗੇ ਜੀ ਅੰਦਰ ਨੂੰ ਮੱਥਾ ਟੇਕਣ ਕੇ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਤੇ ਚੱਲੀਏ ਜੀ ਮੱਥਾ ਟੇਕਣ ਅੰਦਰ ਨੂੰ।
ਡਿੰਪਲ ਦੇਖੀ ਇੱਧਰ ਨੂੰ ਤਾਂ ਸਾਹਮਣੇ ਮੈਂ ਫੋਟੋ ਲਾਣੀ ਇੱਧਰ ਹੋ। ਫਰੰਟ ਵਾਲੀ ਪਿੱਛੇ ਫਰੰਟ ਵਾਲਾ ਤਾਂ ਡਿੰਪਲ ਦਾ।
ਔਰ ਪਾਣੀ ਪੀਂਦੀ ਹੈ।
ਉੱਪਰ ਪੈਰ ਕੋਲ ਆ ਗਿਆ ਉਹ।
ਸ਼ਿਮੂ ਨਹੀਂ ਡਰਦਾ ਸਾਡਾ ਨਾ।
ਗਾਲਾਂ ਕੱਢਣੀ ਲੱਗ ਰਹੀ ਹੈ। ਅਰੇ ਕੀ ਕਰਦੀ ਆ ਮੂੰਹ ਪਾਣੀ ਵਾਲੀ ਮੈਂ ਕਿਵੇਂ ਮੂੰਹ ਵਗਦੀ ਆ। ਪਿੱਛੇ ਹੋ ਜਾ ਸਿੰਮੂ, ਆ ਜਾ। ਆ ਗਿਆ ਉਹ ਮੰਗਣ ਉਰੇ ਨੂੰ।
ਪਾਣੀ ਪਾਣੀ ਪੀਂਦੀ ਹੈ।
ਖਾਂਦੀ ਤਾਂ ਨਹੀਂ ਕੋਈ। ਉੱਪਰ ਹੋ ਜਾ ਸਿੰਮੂ, ਆ ਗਈ ਉਹ।
ਲੱਡੂ ਪਿੱਛੇ ਹੋ ਜਾ, ਮੈਂ ਬੁਰੀ ਨਹੀਂ ਵਿੱਚ ਹੀ।
ਅਰੇ ਬੱਚਾ ਹੈਗਾ। ਇੱਕ ਛੋਟੀ ਜਿਹੀ ਬੱਚੀ ਦੇ ਉਹਨਾਂ ਨੂੰ।
ਤੇ ਲਓ ਜੀ, ਅਸੀਂ ਮੱਥਾ ਵਗੈਰਾ ਟੇਕ ਕੇ ਆ ਗਏ ਸੀਗੇ ਜੀ ਗੁਰਦੁਆਰਾ ਸਾਹਿਬ ਤੇ ਆਉਂਦੇ ਆਉਂਦੇ ਅਸੀਂ ਪਹੁੰਚੇ ਸੀਗੇ ਦੁਕਾਨ ਤੇ। ਤੇ ਮੈਂ ਕਿਹਾ ਕੁਛ ਨਾ ਕੁਛ ਖਾ ਪੀ ਕੇ ਚੱਲਦੇ ਆ ਜੀ। ਤੇ ਫਿਰ ਡਿੰਪਲ ਵੀ ਕਹਿੰਦੀ ਵੀ ਖਾ ਕੇ, ਕਹਿੰਦੇ ਘਰ ਹੀ ਜਾ ਕੇ ਖਾਉਂਗੇ, ਤੇ ਵੀ ਸਮੋਸੇ ਪੈਕ ਕਰਵਾ ਲੈਂਦੇ ਆ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਘਰ ਜਾ। ਤੇ ਪਹਿਲਾਂ ਤਾਂ ਇਹਨਾਂ ਨੂੰ ਪੁੱਛੇ ਵੀ ਕਿਆ ਹਾਲ ਹੋਇਆ ਜੀ, ਠੀਕ ਹੈ?
ਹਾਂਜੀ ਹਾਂ, ਪਰ ਠੀਕ ਠਾਕ, ਵਧੀਆ ਟੇਕਿਆ ਮੱਥਾ ਜੀ।
ਤੇ ਆਂਦੇ ਆਂਦੇ ਲਿਆਏ ਸੀਗੇ ਜੀ ਅਸੀਂ ਸਮੋਸੇ ਗਰਮਾ ਗਰਮ। ਤੇ ਸਿੰਮੂ ਕਹਿੰਦੀ ਮੈਂ ਸਮੋਸਾ ਨਹੀਂ ਖਾਣਾ, ਇਹ ਲਿਆਈ ਜੀ ਸਪਰਿੰਗ ਰੋਲ ਫਰਾਈ ਕਰੇ, ਉਹ ਸਪਰਿੰਗ ਰੋਲ ਨਹੀਂ ਪਰ ਮੋਮੋਜ਼ ਫਰਾਈ ਕਰੇ ਹੋਏ। ਕਹਿੰਦੀ ਮੈਂ ਤਾਂ ਮੋਮੋਜ਼ ਖਾਣੇ ਮੰਮਾ। ਤੇ ਅਸੀਂ ਲਿਆਏ ਸੀਗੇ ਜੀ ਸਮੋਸੇ ਤੇ ਆਦੇ ਜੀ ਨੇ ਗਰਮਾ ਗਰਮ ਸਮੋਸੇ ਖਾਣੇ ਤੇ ਖੁਸ਼ਬੂ ਬਹੁਤ ਵਧੀਆ ਆਉਂਦੀ ਸਮੋਸੇ ਦੀ ਗਰਮ ਗਰਮ ਹੈ ਨਾ।
ਹੂੰ।
ਅਸੀਂ ਦੁਕਾਨ 'ਤੇ ਪਹੁੰਚੇ, ਉੱਧਰ ਭਾਈ ਕੱਢਣ ਲੱਗਿਆ ਵਾ ਸੀਗਾ ਸਮੋਸੇ ਨਾ।
ਖੁਸ਼ਬੂ ਤਾਂ ਹਟ ਜਾਣੀ ਸਾਰੀ ਜਦ ਖੰਘ ਹੋ ਰਹੀ, ਖੋਂ ਖੋਂ ਕਰਦੀ ਰਾਤ ਨੂੰ।
ਚੱਲ।
ਰਾਤ ਨੂੰ ਕਿਤਨਾ ਖੰਘ ਤੇ ਖੋਂ ਖੋਂ ਖੋਂ।
ਖਾ ਕੇ ਨੀਂਦ ਆ ਗਿਆ ਬਹੁਤ।
ਅਸੀਂ ਕਿਹੜਾ ਰੋਜ਼ ਰੋਜ਼ ਖਾਂਦੇ, ਅਸੀਂ ਤਾਂ ਅੱਜ ਹੀ ਅਸੀਂ ਸਭ ਬਾਹਰ ਘੁੰਮਣ ਗਏ ਤਾਂ ਫਿਰ ਬਾਹਰ ਗਏ ਤਾਂ ਤੇ ਫਿਰ ਐ ਅਸੀਂ ਉੱਥੇ ਦਾ ਖਾ ਕੇ ਨਹੀਂ ਆਏ, ਤਾਂ ਅਸੀਂ ਸੋਚਿਆ ਅਸੀਂ ਘਰ ਨਹੀਂ ਲੈ ਆਉਂਦੇ ਵੀ ਘਰ ਆਰਾਮ ਤੋਂ ਬੈਠ ਕੇ ਖਾਵਾਂਗੇ ਸ਼ਾਂਤੀ ਨਾਲ।
ਚਲੋ ਕਦੇ ਕਦੇ ਖਾਣਾ ਵੀ ਪੈਂਦਾ ਇਹ ਚੀਜ਼।
ਹੂੰ ਹੂੰ ਹੂੰ।
ਹਾਂ।
ਤੇ ਸਿੰਮੂ ਨੂੰ ਸਾਡੇ ਸਮੋਸੇ ਨਹੀਂ ਪਸੰਦ, ਸਿੰਮੂ ਨੂੰ ਆਪਣੇ ਮੋਮੋਜ਼ ਪਸੰਦ ਹੈ, ਉਹ ਵੀ ਫਰਾਈ ਕਰੇ ਹੋਏ। ਤੇ ਚਲੋ ਜੀ, ਹੁਣ ਅਸੀਂ ਖਾ ਲਈਏ ਜੀ। ਤੇ
ਆ ਜਾਓ ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਸਮੋਸੇ।
ਹਾਂਜੀ।
ਤੇ ਮਿਲਦੇ ਆ ਜੀ ਤੁਹਾਨੂੰ ਫੇਰ ਖਾਣ ਤੋਂ ਬਾਅਦ, ਤੇ ਉਹ ਘਰ ਦਾ ਕੰਮ ਕਾਰ ਕਰੂੰਗੇ, ਤੁਹਾਨੂੰ ਉਹ ਦਿਖਾਉਂਗੇ ਜੀ ਅਸੀਂ।
ਲਓ ਜੀ, ਅਸੀਂ ਆ ਗਏ ਸੀਗੇ ਜੀ ਮੱਥਾ ਮੁੱਥਾ ਟੇਕ ਕੇ ਤੇ ਆ ਕੇ ਹੁਣ ਜੀ ਲੱਗੇ ਸ਼ਾਮ ਦੀ ਰੋਟੀ ਸਬਜ਼ੀ ਦੀ ਤਿਆਰੀ ਕਰਨ। ਮੈਂ ਲੱਗੀ ਹੈ ਜੀ ਬੰਦ ਗੋਭੀ ਚੀਰਨ, ਸਬਜ਼ੀ ਦੀ ਤਿਆਰੀ ਕਰਨ। ਉਧਰ ਦੀਦੀ ਲੱਗੇ ਜੀ ਆਟਾ ਗੁੰਨਣ।
ਅੱਜ ਬੰਦ ਗੋਭੀ ਬਣਾਉਂਗੇ?
ਲੋ ਜੀ, ਮੈਂ ਵੀ ਲੱਗੀ ਹਾਂ ਜੀ ਆਟਾ ਗੁੰਨਣ। ਮੈਂ ਕਿਹਾ ਹੁਣ ਫਟਾਫਟ ਸਾਰਾ ਕੰਮ ਨਿਬੇੜ ਲਿਆ ਜੀ, ਸ਼ਾਮ ਦਾ ਡਿਨਰ ਤਿਆਰ ਕਰ ਲਈਏ। ਤੇ ਦੀਪਾ ਲੱਗੀ ਉੱਧਰ ਗੋਭੀ ਕੱਟਣ, ਤੇ ਮੈਂ ਕਿਹਾ ਬੰਦ ਗੋਭੀ ਬਣਾ ਲੂੰਗੇ ਜੀ। ਤੇ ਇੱਧਰ ਮੈਂ ਨਾਲ ਦੀ ਨਾਲ ਲੱਗੀ ਹਾਂ ਜੀ ਆਟਾ ਗੁੰਨਣ। ਮੈਂ ਕਿਹਾ ਇੱਕ ਸਾਈਡ ਗੋਭੀ ਨੂੰ ਤੜਕਾ ਲਾ ਦੂੰਗੇ ਤੇ ਦੂਜੀ ਸਾਈਡ ਰੋਟੀ ਬਣ ਜੂਗੀ ਜੀ ਨਾਲ ਦੀ ਨਾਲ ਗਰਮ ਗਰਮ। ਸਿਮੂ ਸਾਡੀ ਖੇਡਣ ਲੱਗੀ ਹੈ ਜੀ ਅਜੇ। ਅਜੇ ਭਾਂਡੇ ਪਏ ਮਾਂਜਣ ਵਾਲੇ, ਭਾਂਡੇ ਮਾਂਜੂਗੀ ਜੀ ਪਹਿਲਾਂ, ਫਿਰ ਬਣਾਉਂਗੇ ਜੀ ਰੋਟੀ।
ਅੱਜ ਕੱਲ੍ਹ ਬੰਦ ਗੋਭੀ ਬਣਾਉਣੀ ਹੈ ਜੀ।
ਤੇ ਲੋ ਜੀ, ਰੋਟੀ ਸਬਜ਼ੀ ਬਣਾ ਲਈ ਸੀਗੀ ਅਸੀਂ ਰਾਤ ਦਾ ਡਿਨਰ, ਤੇ ਉਸ ਤੋਂ ਬਾਅਦ ਲੱਗੇ ਜੀ ਅਸੀਂ ਦੁੱਧ ਗਰਮ ਕਰਨ। ਮੈਂ ਕਿਹਾ ਦੁੱਧ ਨੂੰ ਉਬਾਲੀ ਦੇ ਲਈਏ ਤੇ ਨਾਲੇ ਚਾਹ ਜੋਗਾ ਰੱਖ ਦੂੰਗੇ ਸਵੇਰ ਨੂੰ ਤੇ ਨਾਲੇ ਪੀਣ ਵਾਸਤੇ ਗਰਮ ਕਰ ਲੂੰਗੇ ਜੀ। ਤੇ ਮੈਂ ਕਿਹਾ ਬਾਕੀ ਡੋਲੂ 'ਚ ਕੱਢ ਦੂੰਗੇ ਜੀ ਗਰਮ ਕਰਕੇ, ਤੇ ਜਿਹੜਾ ਪੀਣਾ ਤੇ ਉਹਦੇ 'ਚ ਪਾ ਲੂੰਗੇ ਜੀ ਮਿੱਠਾ। ਤੇ ਇੱਧਰ ਲੱਗੀ ਹੈ ਜੀ ਦੁੱਧ ਨੂੰ ਉਬਾਲੀ ਆਉਣ। ਤੇ ਡਿਨਰ ਵਗੈਰਾ ਅਸੀਂ ਬਣਾ ਲਿਆ ਸੀਗਾ ਤੇ ਡਿਨਰ ਖਾ ਖੂ ਕੇ ਹੋ ਗਏ ਜੀ ਅਸੀਂ ਵਿਹਲੇ। ਤੇ ਹੁਣ ਲੱਗੀ ਸੀਗੀ ਮੈਂ ਦੁੱਧ ਨੂੰ ਉਬਾਲੀ ਦੇਣ। ਤੇ ਕਿਚਨ ਵਗੈਰਾ ਐਨ ਕਲੀਨ ਹੋ ਗਿਆ ਜੀ, ਭਾਂਡੇ ਭੁੰਡੇ ਮਾਂਜ ਕੇ ਸਾਰਾ ਕੰਮ ਨਿਬੜ ਗਿਆ ਜੀ ਸਾਡਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਜੀ ਸਾਰਿਆਂ ਨੂੰ।
ਹਰੀ ਮਿਰਚ ਨਹੀਂ ਹੈ।